ਤਾਂ ਦੋਸਤੋ, ਤੁਸੀਂ ਸੁਣ ਹੀ ਲਿਆ ਹੋਣਾ ਕਿ ਨਾਸਾ ਨੇ ਇੱਕ ਨਵਾਂ ਗ੍ਰਹਿ ਖੋਜਿਆ ਜਿੱਥੇ ਕਿ ਜੀਵਨ ਮੌਜੂਦ ਹੈ। ਇਹ ਬਹੁਤ ਸਾਰੀਆਂ ਖਬਰਾਂ ਵਿੱਚ ਤੁਸੀਂ ਸੁਣਿਆ ਹੋਣਾ, ਪਰ ਅਸਲ ਸੱਚਾਈ ਕੀ ਹੈ, ਜਾਣਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਣ ਵਾਲਾ ਇਸ ਵੀਡੀਓ ਦੇ ਵਿੱਚ। ਇਹ ਗੱਲ ਹੈ ਜੀ 2015 ਦੀ, ਜਦੋਂ ਨਾਸਾ ਦੇ ਕੈਪਲਰ ਸਪੇਸ ਟੈਲੀਸਕੋਪ ਨੇ ਖੋਜਿਆ ਸੀਗਾ K2-18b, ਜਿਸ ਨੂੰ ਕਿ Super Earth ਵੀ ਕਿਹਾ ਜਾਂਦਾ ਹੈ। ਇਹ ਆਪਣੇ ਤਾਰੇ K2-18 ਦੇ Habitable Zone ਵਿੱਚ ਘੁੰਮਦਾ ਹੈ। ਜਿਵੇਂ ਕਿ ਆਪਣਾ ਸੂਰਜ ਹੈ ਜੀ, ਆਪਾਂ ਸਨ ਕਹਿ ਦਿੰਦੇ ਹਾਂ, ਸੂਰਜ ਕਹਿ ਦਿੰਦੇ ਹਾਂ, ਉਵੇਂ ਵੀ ਇਹਨਾਂ ਦੇ ਜੋ ਤਾਰਾ ਜਿਹੜਾ ਇਹਨਾਂ ਦਾ ਸੂਰਜ ਆ, ਉਹਦਾ ਨਾਂ K2-18 ਹੈ ਤੇ ਇਹ ਗ੍ਰਹਿ ਉਸਦੇ Habitable Zone ਵਿੱਚ ਘੁੰਮ ਰਿਹਾ। Habitable Zone ਉਹ ਹੁੰਦਾ ਜਿੱਥੇ ਕਿ ਕਿਸੇ ਵੀ ਗ੍ਰਹਿ ਨੂੰ ਜੀਵਨ ਪਨਪਣ ਲਈ ਜ਼ਰੂਰੀ ਚੀਜ਼ਾਂ ਮਿਲ ਜਾਂਦੀਆਂ, ਜਿਵੇਂ ਕਿ ਉੱਥੋਂ ਦਾ ਵਾਤਾਵਰਨ ਪੂਰੀ ਤਰ੍ਹਾਂ ਨਾਲ ਜੀਵਾਂ ਦੇ ਰਹਿਣ ਲਈ ਅਨੁਕੂਲ ਹੋਵੇਗਾ, ਉੱਥੇ ਪਾਣੀ ਤਰਲ ਅਵਸਥਾ ਵਿੱਚ ਹੋਵੇਗਾ, ਤਾਂ ਉਸ ਨੂੰ Habitable Zone ਕਹਿ ਦਿੰਦੇ ਨੇ। ਇਸ ਦਾ ਮਤਲਬ ਇਹ ਹੈ ਜੀ ਕਿ ਇੱਥੇ ਪਾਣੀ ਤਰਲ ਰੂਪ ਵਿੱਚ ਮਿਲ ਸਕਦਾ। ਪਰ 2023 ਵਿੱਚ James Webb Telescope ਨੇ ਇਸ ਗ੍ਰਹਿ ਦੇ ਵਾਯੂਮੰਡਲ ਵਿੱਚ ਡਾਈਮਥਾਈਲ ਸਲਫਾਈਡ ਯਾਨੀ ਕਿ DMS ਨਾਮਕ ਗੈਸ ਖੋਜੀ। ਜਿਵੇਂ ਕਿ ਅਲੱਗ-ਅਲੱਗ ਗੈਸਾਂ ਹੁੰਦੀਆਂ, ਕਾਰਬਨ ਡਾਈਆਕਸਾਈਡ, ਆਕਸੀਜਨ, ਉਸੇ ਤਰ੍ਹਾਂ ਹੀ ਇੱਕ ਗੈਸ ਹੁੰਦੀ ਹੈ ਡਾਈਮਥਾਈਲ ਸਲਫਾਈਡ, ਜੋ ਕਿ ਜੀਵਨ ਲਈ ਇੱਕ ਅਹਿਮ ਭੂਮਿਕਾ ਨਿਭਾਉਂਦੀ ਹੈ, ਜੋ ਕਿ ਧਰਤੀ ਦੇ ਸਿਰਫ ਸਮੁੰਦਰੀ ਜੀਵਾਂ ਦੁਆਰਾ ਬਣਾਈ ਜਾਂਦੀ ਹੈ। ਕੀ ਇਹ ਏਲੀਅਨ ਦਾ ਸਬੂਤ ਹੋ ਸਕਦਾ ਹੈ? ਆਓ ਜਾਣਦੇ ਹਾਂ ਜੀ ਵਿਗਿਆਨੀ ਕੀ ਕਹਿੰਦੇ ਨੇ। ਕੁਝ ਵਿਗਿਆਨੀ ਇਸ ਨੂੰ ਜੀਵਨ ਦਾ ਸੰਕੇਤ ਮੰਨਦੇ ਹਨ, ਜਦੋਂ ਕਿ ਕੁਝ ਕਹਿੰਦੇ ਹਨ ਕਿ ਇਹ ਜੀਓਲੋਜੀਕਲ ਪ੍ਰਕਿਰਿਆ ਦਾ ਨਤੀਜਾ ਵੀ ਹੋ ਸਕਦਾ ਹੈ। ਇਹ ਗੈਸ ਦੀ ਜਵਾਲਾਮੁਖੀ ਜਾਂ ਹੋਰ ਕਈ ਕੁਦਰਤੀ ਤਰੀਕਿਆਂ ਨਾਲ ਵੀ ਪੈਦਾ ਹੋ ਸਕਦੀ ਹੈ, ਤਾਂ ਇਹ ਵਿਗਿਆਨੀ ਕਹਿ ਰਹੇ ਨੇ। JSW ਦੇ ਮੁਖੀ ਡਾਕਟਰ ਨਿੱਕੂ ਮਧੂਸੂਦਨ, ਉਹ ਕੀ ਕਹਿੰਦੇ ਆ ਜੀ? ਉਹ ਕਹਿੰਦੇ ਹਨ ਕਿ ਇਹ ਸਾਡੀ ਸਭ ਤੋਂ ਵੱਡੀ ਖੋਜ ਹੋ ਸਕਦੀ ਹੈ ਜਾਂ ਸਿਰਫ ਇੱਕ ਦਿਲਚਸਪ ਕੁਦਰਤੀ ਵਰਤਾਰਾ। ਜਿਹੜੇ ਡਾਕਟਰ ਨਿੱਕੂ ਆ ਜੀ, ਇਹ ਭਾਰਤੀ ਮੂਲ ਨਾਲ ਸੰਬੰਧ ਰੱਖਦੇ ਹਨ। ਇਹ ਐਸਟ੍ਰੋਫਿਜ਼ਿਕਸ ਅਤੇ ਸਪੇਸ ਨਾਲ ਸੰਬੰਧਿਤ ਪੜ੍ਹਾਈ ਦੇ ਪ੍ਰੋਫੈਸਰ ਹਨ। ਕੀ ਸੱਚਮੁੱਚ ਏਲੀਅਨ ਹੋ ਸਕਦੇ ਹਨ? ਜੇਕਰ ਇੱਥੇ ਜੀਵਨ ਹੈ ਤਾਂ ਕਿਸ ਕਿਸਮ ਦਾ ਹੋ ਸਕਦਾ? ਵਿਗਿਆਨੀ ਮੰਨਦੇ ਹਨ ਕਿ K2-18 ਤੇ ਅਮੀਨੋ ਐਸਿਡ ਜਾਂ ਮਾਈਕਰੋਬਸ ਹੋ ਸਕਦੇ ਹਨ, ਨਾ ਕਿ ਹਰੀ ਪੂਰੀ ਏਲੀਅਨ। ਪਰ ਕਿਸੇ ਨੂੰ ਪਤਾ, ਸ਼ਾਇਦ ਅਸੀਂ ਇਤਿਹਾਸ ਦੇ ਸਭ ਤੋਂ ਵੱਡੇ ਰਹੱਸ ਦੇ ਕੰਢੇ ਤੇ ਖੜ੍ਹੇ ਹਾਂ। ਆਪਾਂ ਨੂੰ ਉੱਥੇ ਸਿਰਫ ਅਮੀਨੋ ਐਸਿਡ ਜਾਂ ਫਿਰ ਬੈਕਟੀਰੀਆ ਮਿਲੇਗਾ ਜਾਂ ਕੀ ਪੂਰੀ ਤਰ੍ਹਾਂ ਇੱਕ ਜੀਵਨ ਹੀ ਮਿਲ ਸਕਦਾ। ਭਵਿੱਖ ਦੀਆਂ ਕੀ ਖੋਜਾਂ? 2030 ਤੱਕ ਨਾਸਾ ਦਾ ਹੈਬੀਟੇਬਲਸ ਵਰਲਡਸ ਆਬਜ਼ਰਵੇਟਰੀ ਅਤੇ ESA ਦੇ ਨਵੇਂ ਮਿਸ਼ਨ K2-18 ਦੇ ਰਹੱਸ ਨੂੰ ਸੁਲਝਾਉਣਗੇ। ਸ਼ਾਇਦ ਅਸੀਂ ਜਲਦ ਹੀ ਜਾਣ ਲਵਾਂਗੇ ਕਿ ਅਸੀਂ ਬ੍ਰਹਿਮੰਡ ਵਿੱਚ ਇਕੱਲੇ ਹਾਂ। ਤੁਸੀਂ ਕੀ ਸੋਚਦੇ ਹੋ ਕਿ K2-18b ਤੇ ਏਲੀਅਨ ਹਨ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਇਹ ਖੋਜ ਸਿਰਫ ਇੱਕ ਸ਼ੁਰੂਆਤ ਹੈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਬ੍ਰਹਿਮੰਡ ਦੇ ਰਹੱਸਾਂ ਬਾਰੇ ਇਸ ਤੋਂ ਵੀ ਵਧੀਆ ਵੀਡੀਓ ਆਪਣੇ ਚੈਨਲ ਤੇ ਆਉਣ ਵਾਲੀਆਂ, ਤਾਂ ਇਸ ਲਈ ਜ਼ਰੂਰ ਜੀ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਧੰਨਵਾਦ।